Guga Madi Karhali Darbar ਜੀ। ਸੰਗਤੋ, ਜਿੱਥੇ ਕਿ ਉਰੇ ਹਰ ਦੁੱਖ ਦਾ ਇਲਾਜ ਹੁੰਦਾ, ਜਿਵੇਂ ਕਿ ਕੈਂਸਰ, ਸ਼ੂਗਰ, ਗਠੀਆ, ਕਿਸੇ ਦੇ ਬੈਲਟਾਂ ਹੋਣ, ਅੱਖਾਂ ਦੀਆਂ ਐਨਕਾਂ, ਸਿਰਫ ਪੰਜ ਚੌਂਕੀਆਂ ਭਰਨ ਨਾਲ ਸੰਗਤ ਦਾ ਭਲਾ ਹੋ ਜਾਂਦਾ ਜੀ। ਆਹ ਦੇਖੋ ਤੁਹਾਡੇ ਸਾਹਮਣੇ ਭੈਣ ਜੀ ਹੁਣ ਜਿਹਨਾਂ ਦਾ ਕੈਂਸਰ ਠੀਕ ਹੋਇਆ, ਜਿਹਨੇ ਦੋ ਸਾਲ ਬਾਅਦ ਰੋਟੀ ਖਾਧੀ ਹੈ ਜੀ। ਤੁਸੀਂ ਜੈ ਬਾਬੇ ਦੀ ਜੀ।
ਜੈ ਬਾਬਾ। ਪੁੱਤਰ ਜੀ, Guga Madi Karhali ਸਾਹਿਬ ਤੁਸੀਂ ਕਈ ਦਿਨਾਂ ਤੋਂ ਆਏ ਹੋ ਇੱਥੇ, ਕਿੰਨਾ ਕੁ ਚਿਰ ਹੋ ਗਿਆ, ਕਈ ਮਹੀਨੇ ਹੋ ਗਏ?
ਸਾਨੂੰ ਜੀ ਇਸ ਤੋਂ ਚਾਰ ਮਹੀਨੇ ਹੋ ਗਏ ਪਹਿਲਾਂ ਆਉਂਦੇ ਨੇ।
ਅੱਛਾ ਜੀ, ਕੀ ਦੁੱਖ ਸੀਗਾ ਜੀ?
ਮੈਨੂੰ ਇਹ ਗਲੇ ਦਾ ਕੈਂਸਰ ਸੀ।
ਅੱਛਾ ਜੀ।
ਫੂਡ ਪਾਈਪ 'ਚ।
ਠੀਕ ਹੈ ਪੁੱਤਰ ਜੀ, ਫਿਰ ਕਿੰਨੀਆਂ ਚੌਂਕੀਆਂ ਭਰੀਆਂ ਇੱਥੇ?
ਬਾਬੇ ਮੈਂ ਪੰਜ ਚੌਂਕੀਆਂ ਭਰੀਆਂ ਜੀ।
ਠੀਕ ਹੈ ਪੁੱਤਰ ਜੀ, ਕਿੰਨਵੀਂ ਚੌਂਕੀ ਆਰਾਮ ਆਉਣਾ ਸ਼ੁਰੂ ਹੋ ਗਿਆ ਸੀਗਾ?
ਮੈਨੂੰ ਦੂਸਰੀ ਚੌਂਕੀ ਜਾਣੀ ਦੀ ਮੈਨੂੰ ਉਲਟੀ ਆਈ ਸੀਗੀ, ਉਹਦੇ ਵਿੱਚ ਬਹੁਤ ਸਾਰੀਆਂ ਗੰਢਾਂ ਨਿਕਲੀਆਂ ਸੀ। ਤੁਸੀਂ ਆ ਕੇ ਬਾਬਾ ਜੀ ਦੱਸਿਆ, ਬਾਬਾ ਜੀ ਕਹਿੰਦੇ ਭਾਈ ਬਿਮਾਰੀ ਠੀਕ ਹੋ ਚੁੱਕੀ ਆ, ਤੁਸੀਂ ਟੈਸਟ ਕਰਵਾ ਸਕਦੇ।
ਠੀਕ ਹੈ।
ਪਰ ਅਸੀਂ ਪੰਜ ਚੌਂਕੀਆਂ ਪੂਰੀਆਂ ਕਰਕੇ ਹੀ ਡੀਐਮਸੀ ਲੁਧਿਆਣਾ ਤੋਂ ਟੈਸਟ ਕਰਵਾਇਆ ਜੀ।
ਠੀਕ ਹੈ ਪੁੱਤਰ ਜੀ।
ਤੇ ਹੁਣ ਮੈਂ ਬਿਲਕੁਲ ਠੀਕ ਹਾਂ ਜੀ, ਮੈਂ ਦੋ ਸਾਲ ਬਾਅਦ ਰੋਟੀ ਖਾਧੀ ਹੈ।
ਹੁਣ ਬਿਲਕੁਲ ਆਰਾਮ ਹੈ ਜੀ?
ਹਾਂਜੀ ਮੈਂ
ਜੀ, ਇਹ ਭੈਣ ਦਾ ਕੈਂਸਰ ਠੀਕ ਹੋਇਆ ਜੀ ਤੇ ਜ਼ਿਲ੍ਹਾ ਬਰਨਾਲੇ ਤੋਂ। ਪਿੰਡ ਕਿਹੜਾ ਮਾਤਾ ਆਪਣਾ?
ਪਿੰਡ ਕੋਰੜਾ ਜੀ ਮੇਰਾ।
ਕੌੜਾ, ਅੱਛਾ ਜੀ। ਕੀ ਨਾਮ ਹੈ ਜੀ ਆਪਣਾ?
ਰੁਪਿੰਦਰ ਕੌਰ ਜੀ।
ਰੁਪਿੰਦਰ ਕੌਰ ਆ ਮਾਤਾ ਦਾ। ਇਹਨਾਂ ਦਾ
ਭੈਣ ਆਪਣਾ ਫੋਨ ਨੰਬਰ ਵੀ ਲਿਖਾ ਕੇ।
ਹਾਂਜੀ।
ਇਹਨਾਂ ਦਾ ਫੋਨ ਨੰਬਰ ਤੁਸੀਂ ਫੋਨ ਨੰਬਰ ਕਿਹੜਾ?
ਮੇਰਾ ਫੋਨ ਨੰਬਰ ਹੈਗਾ ਇਕਿਆਸੀ ਨੌਂ ਸੌ ਉਣੰਜਾ ਉਣਾਨਵੇਂ ਇੱਕ ਛਿਹੱਤਰ ਜੀ।
ਮੈਂ ਭੈਣ ਦਾ ਨੰਬਰ ਆ ਭਾਈ ਆਹ, ਜੇ ਕਿਸੇ ਨੂੰ ਸ਼ੱਕ ਆ ਜਾਂ ਕਿਸੇ ਨੂੰ ਵੀ ਝੂਠ ਬੋਲਣਾ, ਆਪਾਂ ਭੈਣ ਨੂੰ ਫੋਨ ਕਰ ਸਕੇ, ਪੁੱਛ ਸਕਦੇ ਹੋ ਵੀ ਇਹਨਾਂ ਦਾ ਕੈਂਸਰ ਠੀਕ ਹੋਇਆ ਕਿ ਨਹੀਂ ਹੋਇਆ। Guga Madi Karhali ਦਾ ਦਰਬਾਰ ਜੀ।
ਬੋਲ ਸੱਚੇ ਦਰਬਾਰ ਕੀ ਜੈ। ਬਸ ਪੁੱਤਰ, ਬਹੁਤ ਧੰਨਵਾਦ।